ਤਰਨੇ ਦਲ ਦੇ ਸਾਰੇ ਹੀ ਉਹਨਾਂ ਦੇ ਵਿੰਗ ਤੇ ਜਿੰਨੇ ਵੀ ਤਰਨੇ ਦਲ ਨੇ, ਸਾਰਿਆਂ ਦੇ ਨੁਮਾਇੰਦੇ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲਾਂ ਵਾਲੇ, ਉਹ ਪਹਿਲਾਂ ਵੀ ਹਾਜ਼ਰੀ ਲਵਾ ਕੇ ਗਏ ਨੇ ਤੇ ਅੱਜ ਵੀ ਉਹਨਾਂ ਦੇ ਸਿੰਘ ਨਾਲ ਆਏ ਨੇ। ਤੇ ਸਾਡੇ ਬੜੇ ਪਿਆਰ ਵਾਲੇ ਸਰਦਾਰ ਓੰਕਾਰ ਸਿੰਘ ਜੀ, ਜਿਹੜਾ ਇਹਨਾਂ ਦਾ ਪਰਿਵਾਰ ਬੁੱਢਾ ਦਲ ਦਾ ਪੁਰਾਤਨ ਬਹੁਤ ਸਮੇਂ ਤੋਂ, ਜਿਹੜਾ ਬਾਬਾ ਚੇਤ ਸਿੰਘ ਜੀ ਉਹਨਾਂ ਵੇਲੇ ਤੋਂ ਲੈ ਕੇ ਸ਼ਰਧਾਲੂ ਪਰਿਵਾਰ ਹੈ। ਤੇ ਤੁਸੀਂ ਜਿਹੜੀਆਂ ਸਾਹਮਣੇ ਬੈਠੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਮੇਰੇ ਨਾਲ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਤੇ ਹੋਰ ਵੀ ਇਹ ਜੌਲੀ ਪਰਿਵਾਰ ਹੈ ਦਿੱਲੀ ਤੋਂ, ਹੋਰ ਵੀ ਬਹੁਤ ਸਾਰੀਆਂ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਨਾਲ ਪਹੁੰਚੀਆਂ ਨੇ। ਸਾਰਿਆਂ ਤੋਂ ਪਹਿਲਾਂ ਮੈਂ ਤੁਹਾਨੂੰ ਸਾਰੀਆਂ ਹੀ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਜਿਹੜੇ ਕਿਸਾਨ ਭਰਾਵਾਂ ਨੇ ਮੋਰਚਾ, ਸ਼ਾਂਤਮਈ ਜਿਹੜਾ ਮੋਰਚਾ ਲਾਇਆ ਹੈ, ਪਿਛਲੇ ਤਕਰੀਬਨ 3-4 ਮਹੀਨਿਆਂ ਤੋਂ ਜਿਹੜੇ ਤਿੰਨ ਕਾਲੇ ਕਾਨੂੰਨ ਕਿਸਾਨਾਂ ਦੇ ਉੱਪਰ ਜਬਰੀ ਜਿਹੜੇ ਥੋਪੇ ਗਏ ਤੇ ਉਹਦਾ ਕਿਸਾਨਾਂ ਨੇ ਵਿਰੋਧ ਕੀਤਾ, ਜਿੱਥੇ ਕਿਸਾਨ ਭਰਾਵਾਂ ਦੇ ਨਾਲ ਸਮੁੱਚੀਆਂ ਹੀ।